ਤੁਸੀਂ ਵੇਖੋ, ਮੋਦੀ ਹਟਾਓ ਦੇਸ਼ ਬਚਾਓ ਦੇ ਨਾਰੇ ਤੁਹਾਨੂੰ ਨਜ਼ਰ ਆਉਣਗੇ।
ਇਹ ਇੱਕ ਸੁਨਾਮੀ ਆਈ ਹੈ, ਸਿਰਫ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਪਿਆਰ ਕਰਦੇ ਨੇ। ਮੈਂ ਤਾਂ ਉਹਨਾਂ ਦਾ ਸੇਵਾਦਾਰ ਹਾਂ, ਉਹਨਾਂ ਦਾ ਪੋਸਟਮੈਨ ਹੈ, ਜੋ ਕਰਨਗੇ ਮੈਨੂੰ ਮਨਜ਼ੂਰ ਹੋਊਗਾ। ਅੱਜ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ, ਠੋਕ ਕੇ ਮੋਹਰ ਲਾਉਣਗੇ ਆਮ ਆਦਮੀ ਪਾਰਟੀ ਝਾੜੂ ਦੇ ਵਾਲੇ।
ਰੰਧਾਵਾ ਸਾਹਿਬ, ਅੱਜ ਦਾ ਇਕੱਠ ਦੱਸਦਾ ਕਿ ਤੁਹਾਡਾ ਕਿੰਨਾ ਵਿਸ਼ਵਾਸ ਤੇ ਕਿੰਨਾ ਲੋਕੀ ਤੁਹਾਡੇ ਤੇ ਭਰੋਸਾ ਕਰਦੇ ਆ।
ਇਹ ਲੋਕੀ ਮੈਨੂੰ ਦਿਲੋਂ ਪਿਆਰ ਕਰਦੇ ਆ, ਮੈਂ ਇਹਨਾਂ ਨੂੰ ਪਿਆਰ ਕਰਦਾ।
ਆਉਣ ਵਾਲੇ ਹਲਕੇ ਵਾਸਤੇ ਕੀ ਡਿਵੈਲਪਮੈਂਟ ਦਾ ਪਲਾਨ ਹੈ ਜੀ ਆਪਣਾ?
ਮੈਂ ਤੁਹਾਨੂੰ ਦੱਸਾਂ, ਸਿੰਘਾਪੁਰ ਬਣਾ ਦਿਆਂਗਾ, ਸਿੰਘਾਪੁਰ ਬਣਾ ਦਿਆਂਗਾ। ਚੋਰ ਕੁੱਤੀ ਰਲੇ ਹੋਏ ਨੇ ਜਿਹੜੇ ਕੰਮ ਨਹੀਂ ਕਰਨ ਦਿੰਦੇ। ਇਹ ਜ਼ਾਲਮ ਸਰਕਾਰਾਂ ਨੇ। ਬਾਕੀ ਮੋਦੀ ਸਾਹਿਬ ਤਾਂ ਗਏ ਹੁਣ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੇਰੇ ਨਾਲ ਮੇਰੇ ਸਾਥੀ ਸਰਬਜੀਤ ਸਿੰਘ, ਤੇ ਅੱਜ ਅਸੀਂ ਇਸ ਵੇਲੇ ਬਲਟਾਣਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਆ ਰਹੇ ਨੇ।
ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਜੀ ਆ ਰਹੇ ਨੇ ਤੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਡਾਕਟਰ ਬਲਬੀਰ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਦੇ ਉਮੀਦਵਾਰ ਨੇ, ਉਹ ਆਉਂਦੇ ਪਏ ਨੇ ਜੀ।
ਬਿਲਕੁਲ, ਤਾਂ ਵਿਧਾਇਕ ਸਾਹਿਬ ਆ ਚੁੱਕੇ ਨੇ।
ਬਿਲਕੁਲ ਜੀ, ਵਿਧਾਇਕ ਆ ਗਏ ਨੇ ਜੀ ਔਰ ਠਾਠਾ ਮਾਰਦਾ ਹੋਇਆ ਆਮ ਆਦਮੀ ਪਾਰਟੀ ਦਾ ਜਿਹੜਾ ਇਕੱਠ ਹੈਗਾ, ਇੱਥੋਂ ਰੋਡ ਸ਼ੋਅ ਸ਼ੁਰੂ ਹੋਣ ਵਾਲਾ ਜੀ।
ਕੁਲਜੀਤ ਰੰਧਾਵਾ ਬਿਲਕੁਲ।
ਤੇ ਨਾਲ ਹੀ ਅਸੀਂ ਰੰਧਾਵਾ ਸਾਹਿਬ ਨਾਲ ਗੱਲ ਕਰਾਂਗੇ ਤੇ ਪੁੱਛਾਂਗੇ ਰੰਧਾਵਾ ਸਾਹਿਬ ਨੂੰ।
ਰੰਧਾਵਾ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਹੋਣ ਵਾਲਾ ਹੈ?
ਅੱਜ ਬੜਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਆਮ ਆਦਮੀ ਪਾਰਟੀ ਦਾ ਰੰਧਾਵਾ ਸਾਹਿਬ।
ਦੇਖੋ ਜੀ ਛੋਟੇ ਵੀਰ, ਇਹ ਇੱਕ ਸੁਨਾਮੀ ਆਈ ਹੈ, ਸਿਰਫ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਪਿਆਰ ਕਰਦੇ ਨੇ, ਭਗਵੰਤ ਮਾਨ ਜੀ ਨੂੰ ਲੋਕ ਪਿਆਰ ਕਰਦੇ ਨੇ ਔਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਕੰਮ ਕੀਤੇ ਹੈ, ਉਹਨਾਂ ਤੇ ਲੋਕਾਂ ਨੇ ਮੋਹਰ ਲਾ ਦਿੱਤੀ।
ਅਸੀਂ ਕਹਿੰਦੇ ਹਾਂ ਜੀ, ਸਾਰੇ ਹਲਕੇ ਦਾ ਕਹਿਣਾ ਹੈ ਜੀ, ਭਗਵੰਤ ਮਾਨ ਦੇ ਜਿਹੜੇ ਗਲੇ ਦਾ ਹਾਰ ਹੈ ਉਹਦੇ ਮੋਤੀ ਰੰਧਾਵਾ ਸਾਹਿਬ ਨੇ। ਤੁਹਾਡਾ ਕੀ ਕਹਿਣਾ ਜੀ ਇਸ ਬਾਰੇ?
ਦੇਖੋ ਦੇਖੋ ਨਹੀਂ ਨਹੀਂ ਨਹੀਂ, ਗੱਲ ਇਹ ਆ, ਇਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਇਹਨਾਂ ਦੇ ਫੈਸਲੇ ਨੇ।
ਹਾਂਜੀ,
ਮੈਂ ਤਾਂ ਉਹਨਾਂ ਦਾ ਸੇਵਾਦਾਰ ਹਾਂ, ਉਹਨਾਂ ਦਾ ਪੋਸਟਮੈਨ ਹੈ, ਜੋ ਕਰਨਗੇ ਮੈਨੂੰ ਮਨਜ਼ੂਰ ਹੋਊਗਾ।
ਅੱਜ ਰੰਧਾਵਾ ਸਾਹਿਬ
ਹਲਕੇ ਹਲਕੇ ਲਈ ਕੀ ਕੋਈ ਅਨਾਉਂਸਮੈਂਟ ਹੋ ਸਕਦੀ ਹੈ?
ਆਹ ਕੋਡ ਲੱਗਿਆ ਹੋਇਆ ਜੀ, ਇਹ ਤੋਂ ਬਾਅਦ ਅਨਾਉਂਸਮੈਂਟ ਅਨਾਉਂਸਮੈਂਟ ਆ ਜ਼ਰੂਰ ਹੋਣਗੀਆਂ।
ਤੇ ਰੰਧਾਵਾ ਸਾਹਿਬ, ਜਿਹੜਾ ਐਡਾ ਵੱਡਾ ਇਕੱਠ ਹੈ ਤੁਹਾਡੇ ਨਾਲ ਅੱਜ ਦੇਖ ਕੇ ਲੋਕਾਂ ਦਾ ਐਡਾ ਵੱਡਾ ਵਿਸ਼ਵਾਸ ਹੈ ਜੀ ਜਿਹੜਾ।
ਤੁਹਾਡਾ ਪਿਆਰ, ਤੁਹਾਡਾ ਪਿਆਰ, ਲੋਕਾਂ ਲੋਕਾਂ ਦਾ ਪਿਆਰ, ਲੋਕਾਂ ਦਾ ਪਿਆਰ, ਲੋਕਾਂ ਦਾ ਪਿਆਰ, ਲੋਕਾਂ ਦਾ ਪਿਆਰ ਮਿਲਿਆ। ਔਰ ਛੋਟੇ ਵੀਰ, ਤੁਹਾਡਾ ਜਿਹੜਾ ਚੈਨਲ ਹੈ, ਇਹਨਾਂ ਥਰੂ ਤੁਸੀਂ ਜਿੰਨਾ ਪਿਆਰ ਕਰਦੇ ਹੋ, ਜਿੰਨਾ ਤੁਸੀਂ ਪਿਆਰ ਕਰਦੇ ਹੋ, ਤੁਹਾਡੇ ਪਿਆਰ ਕਰਕੇ ਸਾਰਾ ਕੁਝ ਨਜ਼ਰ ਆਇਆ।
ਹਾਂਜੀ
ਤੁਹਾਡੇ ਪਿਆਰ ਕਰਕੇ, ਤੁਹਾਡੇ ਪਿਆਰ ਕਰਕੇ ਮੈਨੂੰ ਬਹੁਤ ਅੱਛਾ ਲੱਗਦਾ।
ਬਿਲਕੁਲ ਜੀ, ਠੀਕ ਹੈ ਰੰਧਾਵਾ ਸਾਹਿਬ। ਹਾਂਜੀ
ਮੇਰੇ ਹਲਕੇ ਦੇ ਅੰਦਰ ਤੁਸੀਂ ਜਿੰਨੀ ਵੀ ਐਕਟੀਵਿਟੀ ਸਾਡੀ ਅੱਜ ਤੱਕ ਹੋਈ ਹੈ, ਉਹਨੂੰ ਆਪਣੇ ਚੈਨਲ ਤੋਂ ਬਹੁਤ ਵਧੀਆ ਵਾਇਰਲ ਕੀਤਾ। ਅੱਜ ਤੇਲ ਦੇਖੋ, ਤੇਲ ਦੀ ਧਾਰ ਦੇਖੋ, ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ, ਠੋਕ ਕੇ ਮੋਹਰ ਲਾਉਣਗੇ ਆਮ ਆਦਮੀ ਪਾਰਟੀ ਝਾੜੂ ਦੇ ਵਾਲੇ।
ਰੰਧਾਵਾ ਸਾਹਿਬ, ਕਿੰਨੀ ਕੁ ਉਮੀਦ ਹੈ ਤੇਰਾਂ ਜ਼ੀਰੋ ਤੋਂ?
ਦੇਖੋ, ਤੇਰਾਂ ਜ਼ੀਰੋ ਹੋਊਗੀ।
ਹਾਂਜੀ
ਔਰ ਮੇਰਾ ਜਿਹੜਾ ਲੋਕ ਸਭਾ ਹਲਕਾ ਡੇਰਾ ਬੱਸੀ ਹਲਕਾ ਰਾਜ ਲੋਕ ਸਭਾ ਜੋ ਪੰਜਾਬ ਦੇ ਜਿਹੜੇ ਬਾਕੀ ਹਲਕੇ ਨੇ ਨੌ ਦੇ ਨੌ ਲੋਕ ਸਭਾ, ਸਭ ਤੋਂ ਵੱਧ ਟੌਪ ਤੇ ਡੇਰਾ ਬੱਸੀ ਰਹੂਗਾ।
ਰੰਧਾਵਾ ਸਾਹਿਬ, ਅੱਜ ਦਾ ਇਕੱਠ ਦੱਸਦਾ ਕਿ ਤੁਹਾਡਾ ਕਿੰਨਾ ਵਿਸ਼ਵਾਸ ਤੇ ਕਿੰਨਾ ਲੋਕੀ ਤੁਹਾਡੇ ਤੇ ਭਰੋਸਾ ਕਰਦੇ ਆ।
ਇਹ ਲੋਕੀ ਮੈਨੂੰ ਦਿਲੋਂ ਪਿਆਰ ਕਰਦੇ ਆ, ਮੈਂ ਇਹਨਾਂ ਨੂੰ ਪਿਆਰ ਕਰਦਾ।
ਤੇ ਅਰਵਿੰਦ ਕੇਜਰੀਵਾਲ ਪਰਿਵਾਰ।
ਇਹ ਮੇਰਾ ਪਰਿਵਾਰ ਹੈ, ਅਰਵਿੰਦ ਕੇਜਰੀਵਾਲ ਦਾ ਵੱਡਾ ਪਰਿਵਾਰ ਹੈ, ਇਹ ਭਗਵੰਤ ਸਿੰਘ ਮਾਨ ਦਾ ਪਰਿਵਾਰ ਹੈ, ਇਹਨਾਂ ਨੂੰ ਲੋਕ ਪਿਆਰ ਕਰਦੇ ਨੇ।
ਠੀਕ ਹੈ ਜੀ।
Thank you so much.
ਤਾਂ ਅੱਛਾ ਰੰਧਾਵਾ ਸਾਹਿਬ, ਇੱਕ ਸਵਾਲ ਹੋਰ ਹੈ ਕਿ ਗੱਠਜੋੜ ਨੂੰ ਲੈ ਕੇ ਬਹੁਤ
ਬਾਜੀ ਪਿੱਛੇ ਕਰ ਲਓ ਥੋੜਾ ਜਿਹਾ। ਹਾਂਜੀ
ਭਾਜੀ, ਇੱਕ ਮਿੰਟ ਦੇਖੋ ਤਾਂ ਸਹੀ ਨਾ,
ਕੰਫਿਊਜ਼ਨ ਹੈ, ਗੱਠਜੋੜ ਨੂੰ ਲੈ ਕੇ ਬਹੁਤ ਕੰਫਿਊਜ਼ਨ ਹੈ, ਇੱਥੇ ਦੀ ਜਿੱਤ ਕੀ ਕਿਹੜੇ ਲੇਖੇ ਲੱਗੂਗੀ?
ਛੋਟੇ ਵੀਰ, ਗੱਠਜੋੜ ਸਾਡਾ ਇੰਡੀਆ ਲੈਵਲ ਤੇ ਹੈਗਾ, ਪੰਜਾਬ 'ਚ ਕੋਈ ਗੱਠਜੋੜ ਨਹੀਂ ਹੈਗਾ। ਇੱਥੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ।
ਆਉਣ ਵਾਲੇ ਹਲਕੇ ਵਾਸਤੇ ਕੀ ਡਿਵੈਲਪਮੈਂਟ ਦਾ ਪਲਾਨ ਹੈ ਜੀ ਆਪਣਾ?
ਮੈਂ ਤੁਹਾਨੂੰ ਦੱਸਾਂ, ਸਿੰਘਾਪੁਰ ਬਣਾ ਦਿਆਂਗਾ, ਸਿੰਘਾਪੁਰ ਬਣਾ ਦਿਆਂਗਾ ਜ਼ੀਰਕਪੁਰ, ਡੇਰਾ ਬੱਸੀ, ਹੰਡੇਸਰਾ, ਸਾਰੇ ਪਿੰਡਾਂ ਨੂੰ।
ਰੰਧਾਵਾ ਸਾਹਿਬ, ਐਮਸੀ ਤੋਂ ਲੋਕੀ ਬਹੁਤ ਦੁਖੀ ਨੇ, ਟੁੱਟੀਆਂ ਸੜਕਾਂ ਤੋਂ, ਮਤਲਬ ਬਹੁਤ ਜ਼ਿਆਦਾ।
ਇਹ ਅਸਲ 'ਚ ਛੋਟੇ ਵੀਰ ਮੈਨੂੰ ਚੈਨਲਾਂ ਤੇ ਕਹਿਣਾ ਨਹੀਂ ਚਾਹੀਦਾ, ਚੋਰ ਕੁੱਤੀ ਰਲੇ ਹੋਏ ਨੇ ਜਿਹੜੇ ਕੰਮ ਨਹੀਂ ਕਰਨ ਦਿੰਦੇ।
ਬਿਲਕੁਲ ਜੀ, ਕਿਉਂਕਿ ਲੋਕੀ ਜ਼ਿਆਦਾ ਹੀ ਪਰੇਸ਼ਾਨ ਹੋ ਚੁੱਕੇ ਹੋਏ ਨੇ ਇਸ ਚੀਜ਼ ਤੋਂ ਕਿ ਵੀ
ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਿਰਫ ਆ ਥੋੜੇ ਦਿਨ ਅਟਕੋ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਰਹਿਣ ਦਿੱਤੀ ਜਾਊਗੀ ਔਰ ਜ਼ੀਰਕਪੁਰ ਨੂੰ ਸਿੰਘਾਪੁਰ ਬਣਾ ਦਿੱਤਾ ਜਾਊਗਾ।
ਇੱਕ ਇੱਕ ਰੰਧਾਵਾ ਸਾਹਿਬ, ਜਿਹੜਾ ਹਾਈਵੇ ਦੇ ਪ੍ਰੋਜੈਕਟ ਚੱਲਦੇ ਪਏ ਹੈ, ਇਹ ਕੁਝ ਵੀ ਇਹਨਾਂ ਦੀ ਸੇਫਟੀ ਨਹੀਂ, ਰੋਜ਼ ਕੋਈ ਨਾ ਕੋਈ ਗੱਡੀ ਗਿਰੀ ਹੁੰਦੀ ਹੈ ਡਰੇਨਾਂ 'ਚ, ਤੇ ਪਿਛਲੀ ਵਾਰ ਇੱਕ ਬੱਚੀ ਵੀ ਮਰ ਗਈ ਸੀ ਸਿੰਘਪੁਰਾ।
ਦੇਖੋ ਜੀ ਦੇਖੋ ਜੀ ਦੇਖੋ ਜੀ, ਦੋ ਚੀਜ਼ਾਂ ਹੈਗੀਆਂ। ਪੰਜਾਬ ਦਾ ਨਾਸ਼ ਕੀਤਾ ਪਿਆ ਨਾ ਲੋਕਾਂ ਨੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਪੰਜਾਬ ਨੂੰ ਸੋਹਣਾ ਬਣਾਉਣ ਲਈ ਥੋੜਾ ਟਾਈਮ ਤਾਂ ਲੱਗੂਗਾ।
ਬਿਲਕੁਲ
ਇਸ ਚੀਜ਼ ਨੂੰ ਸੁਧਾਰਨ ਲਈ ਥੋੜਾ ਟਾਈਮ ਲੱਗੂਗਾ, ਥੋੜਾ ਮੌਕਾ ਦਿਓ, ਰੰਗਲਾ ਪੰਜਾਬ ਤੇ ਸੋਹਣਾ ਪੰਜਾਬ ਬਣੂਗਾ।
ਠੀਕ ਹੈ ਜੀ।
ਅੱਛਾ, ਕਿਸਾਨਾਂ ਲਈ ਦੋ ਸ਼ਬਦ।
ਬਾਜੀ, ਇੱਕ ਮਿੰਟ।
ਦੇਖੋ ਜੀ, ਪੰਜਾਬ ਦੇ ਕਿਸਾਨ, ਮੋਦੀ ਸਰਕਾਰ ਨੇ ਸਾਢੇ ਸੱਤ ਸੌ ਕਿਸਾਨ ਸਾਡਾ ਗੋਲੀਆਂ ਮਾਰ ਕੇ ਮਾਰਿਆ। ਅੱਜ ਉਹਨਾਂ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਠੰਡੀ ਹੋਈ ਪਈ ਹੈ। ਮੇਰੀ ਮਾਨ ਸਰਕਾਰ ਨੇ ਉਹਨਾਂ ਨੂੰ ਕਿਸਾਨਾਂ ਜਿਹੜੇ ਮਰੇ ਕਿਸਾਨਾਂ ਨੇ ਔਰ ਅੱਜ ਜਿਹੜੇ ਪ੍ਰੋਟੈਸਟ ਕਰਦੇ ਅੱਜ ਜਿਹੜੇ ਪ੍ਰੋਟੈਸਟ ਕਰ ਰਹੇ ਕਿਸਾਨ ਨੇ ਪ੍ਰੋਟੈਸਟ ਕਰ ਰਹੇ ਕਿਸਾਨ ਨੇ, ਸਭ ਤੋਂ ਵੱਡੀ ਦੁਖਦਾਈ ਹੈ ਕਿ ਪੰਜਾਬ ਦੀ ਬਦਕਿਸਮਤੀ ਹੈ ਇਹ ਜ਼ਾਲਮ ਸਰਕਾਰਾਂ ਨੇ। ਬਾਕੀ ਮੋਦੀ ਸਾਹਿਬ ਤਾਂ ਗਏ ਹੁਣ।
ਤੁਹਾਡੇ ਆਉਣ ਨਾਲ ਵੈਸੇ ਕਾਫੀ ਹਲਕੇ 'ਚ ਫਰਕ ਤਾਂ ਬਹੁਤ ਪਿਆ ਹੈ, ਲੋਕਾਂ ਨੂੰ ਪੋਜ਼ਿਟਿਵਨੈਸ ਬੜੀ ਆਈ ਹੈ।
I am not politician, I am not politician. ਮੈਂ ਇੱਕ ਸਿੰਪਲ ਆਦਮੀ ਹਾਂ, ਮੈਂ ਸਿੰਪਲ ਆਦਮੀ ਹਾਂ, ਸਧਾਰਨ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦਾ ਦਰਦ ਜਾਣਦਾ। ਮੈਂ ਟਰਾਂਸਪੋਰਟਰ ਵੀ ਹਾਂ, ਕਰਮਚਾਰੀ ਵੀ ਹਾਂ, ਵਪਾਰੀ ਵੀ ਹਾਂ।
ਬਿਲਕੁਲ ਜੀ।
ਤਾਂ ਬਿਲਕੁਲ ਇਹ ਸਨ ਐਮਐਲਏ ਕੁਲਜੀਤ ਰੰਧਾਵਾ, ਜਿਨ੍ਹਾਂ ਨੇ ਵਿਸ਼ਵਾਸ ਦੀ ਗੱਲ ਕੀਤੀ ਹੈ, ਤੇਰਾਂ ਜ਼ੀਰੋ ਦੀ ਗੱਲ ਕੀਤੀ ਹੈ। ਤਾਂ ਬਲਟਾਣਾ ਦੇ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਇਕੱਠ ਬਿਲਕੁਲ ਇੱਕ ਨੇਰੀ ਵਾਂਗ ਲੱਗਦਾ ਹੋਵੇਗਾ।
ਮੈਂ ਕਹਿੰਦਾ ਮੈਂ ਕਹਿੰਦਾ ਪ੍ਰਦੀਪ, ਇੰਨਾ ਵੱਡਾ ਇਕੱਠ ਹੈਗਾ ਹੈ ਕਿ ਇਹਨੂੰ ਅਸੀਂ ਮੁਕਾਬਲਾ ਕਰ ਸਕਦੇ ਹਾਂ ਕਿ ਇੱਕ ਵੱਡੇ ਲੀਡਰ ਜਿਸ ਤਰ੍ਹਾਂ ਆਉਂਦੇ ਨੇ ਨਾ, ਇਹ ਉਹ ਇਕੱਠ ਹੈਗਾ ਕਿ ਐਡਾ ਵੱਡਾ ਲੀਡਰ, ਇੰਨਾ ਵੱਡਾ ਇਕੱਠ ਕਰਨਾ ਕੋਈ ਆਸਾਨ ਨਹੀਂ, ਉਹ ਵੀ ਡੇਰਾ ਬੱਸੀ ਵਾਲੇ ਹਲਕੇ 'ਚ।
ਬਿਲਕੁਲ।
ਤੇ ਮਤਲਬ ਹੁਮ ਹੁਮ ਹੁਮਾ ਕੇ ਲੋਕੀ ਇਕੱਠੇ ਹੋਏ ਨੇ। ਇਹਦਾ ਮਤਲਬ ਭਗਵੰਤ ਮਾਨ ਤੇ ਸੀਐਮ ਸਾਹਿਬ ਤੇ ਕੋਈ ਨਾ ਕੋਈ ਲੋਕਾਂ ਦਾ ਵਿਸ਼ਵਾਸ ਹੈ, ਬਦਲਾਅ ਵਾਲੀ ਜਿਹੜੀ ਨੀਤੀ ਸੀ ਉਹਨਾਂ ਦੀ।
ਤੇ ਸ਼ਾਇਦ ਇਹ ਲੋਕ ਕਿਤੇ ਨਾ ਕਿਤੇ ਉਸ ਵਿਸ਼ਵਾਸ ਨੂੰ ਦੇਖਣ ਆਏ ਨੇ। ਤੁਸੀਂ ਵੇਖੋ, ਮੋਦੀ ਹਟਾਓ ਦੇਸ਼ ਬਚਾਓ ਦੇ ਨਾਰੇ ਤੁਹਾਨੂੰ ਨਜ਼ਰ ਆਉਣਗੇ। ਮੋਦੀ ਹਟਾਓ, ਮੋਦੀ ਹਟਾਓ, ਮੋਦੀ ਹਟਾਓ। ਤਾਂ ਸ਼ਾਇਦ ਇਹ ਲੋਕ ਅਰਵਿੰਦ ਕੇਜਰੀਵਾਲ ਨੂੰ ਦੇਖਣ ਦੇ ਲਈ ਆ ਰਹੇ ਨੇ, ਕੌਮੀ ਕਨਵੀਨਰ, ਜਿਨ੍ਹਾਂ ਦੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ।
ਇੱਥੋਂ ਪ੍ਰਦੀਪ ਇਹ ਪਤਾ ਲੱਗਦਾ, ਦੇਖੋ ਕਿ ਜਿਹੜੀ ਸਾਰੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਕੁਝ ਨਹੀਂ ਕਰਿਆ ਜਾਂ ਲੋਕਾਂ ਦੇ ਵਿੱਚ ਬਦਲਾਅ ਨਹੀਂ ਆ ਰਿਹਾ, ਅੱਜ ਸਾਰੀ ਮਾਰਕੀਟ ਦੇ ਲੋਕ ਜਿਹੜੇ ਨੇ, ਪੂਰੇ ਏਰੀਆ ਦੇ ਲੋਕ ਜਿਹੜੇ ਨੇ, ਉਹ ਬਾਹਰ ਨਿਕਲ ਕੇ ਖੜੇ ਨੇ ਔਰ ਠੱਠਾ ਮਾਰਦੇ ਹੋਏ ਦੇਖੋ ਲੋਕੀ welcome ਕਰਦੇ ਪਏ ਨੇ।
ਜੀ।
ਇਸ ਤੋਂ ਇਹ ਪਤਾ ਲੱਗਦਾ ਹੈ ਕਿ ਭਗਵੰਤ ਮਾਨ ਸੀਐਮ ਜਿਹੜੇ ਨੇ, ਉਹਨਾਂ ਦੀ ਪਪੂਲੈਰਿਟੀ ਬਹੁਤ ਜ਼ਿਆਦਾ ਹੈ।
ਬਿਲਕੁਲ, ਔਰ ਕਿਤੇ ਨਾ ਕਿਤੇ ਜੋ ਇੱਕ ਇਨਸਿਕਿਉਰਿਟੀ ਸੀਗੀ ਬੀਤੇ ਦਿਨ ਜਦੋਂ ਪ੍ਰਧਾਨ ਮੰਤਰੀ ਪਟਿਆਲਾ ਲੋਕ ਸਭਾ ਹਲਕੇ ਦੌਰਾਨ ਆਉਂਦੇ ਨੇ, ਉਹ ਅੱਜ ਕਿਤੇ ਕਿਤੇ ਨਾ ਕਿਤੇ ਦੂਰ ਹੁੰਦੀ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਤੁਸੀਂ ਇਹ ਅੰਦਾਜ਼ਾ ਅਸੀਂ ਲਗਾ ਕੇ ਰੱਖ ਸਕਦੇ ਹਾਂ ਕਿ ਦੇਖੋ ਕਿੰਨਾ ਕੁ ਪਪੂਲੈਰਿਟੀ ਹੈ ਸੀਐਮ ਮਾਨ ਦੀ ਬਦਲਾਅ ਦੀ ਨੀਤੀ ਦੇ ਉੱਪਰ ਕਿ ਕਿੰਨਾ ਠਾਠਾ ਮਾਰਦਾ ਹੋਇਆ ਸਾਰਾ ਲੋਕੀ ਬਾਹਰ ਸੜਕਾਂ ਤੇ ਨੇ ਔਰ ਇੱਕ ਵੱਡਾ ਹੁੰਗਾਰਾ ਦਿੰਦੇ ਪਏ ਨੇ ਕਿ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਬਈ ਹਰ ਕੋਨੇ ਹਰ ਖੂੰਜੇ ਤੋਂ ਲੋਕੀ ਬਾਹਰ ਨਿਕਲਦੇ ਪਏ ਨੇ।
ਜੀ, ਬਿਲਕੁਲ।